ਪਹੁੰਚੇ ਨੇ। ਅ, ਬਾਈ ਜੀ, ਸਵਾਗਤ ਆ ਫਿਰੋਜ਼ਪੁਰ ਪਹੁੰਚਣ ਤੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੇ
ਅਸੀਂ ਤਾਂ ਸਵਾਗਤ ਹੀ ਕਵਾਂਗੇ ਕਿਉਂਕਿ ਫਿਰੋਜ਼ਪੁਰ ਦੇ ਵਿੱਚ ਬਹੁਤ ਕੁਝ ਉਜੜਿਆ ਪਿਆ ਜੀ।
ਸਵਾਗਤ ਹੈ ਸੇਵਾ। ਹਾਂ, ਨਹੀਂ ਨਹੀਂ, ਸਾਰਾ ਕੁਝ ਸੈੱਟ ਹੋ ਜਾਣਾ, ਕੁਝ ਨਹੀਂ ਉਜੜਿਆ, ਬਾਬੇ ਦੀ ਮਿਹਰ ਆ। ਧੰਨ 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 ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਕੁਝ ਭਲੀ ਕਰਨਗੇ, ਚੜ੍ਹਦੀ ਕਲਾ 'ਚ ਕਰਨਗੇ। ਸੋ ਇਹ ਔਖਾ ਸਮਾਂ ਜ਼ਰੂਰ ਆਉਂਦਾ, ਪਰ ਸਿਆਣੇ ਨੇ ਇੱਕ ਗੱਲ ਕਹੀ, ਕਦੇ ਸਮੇਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਜੀ
ਸਮਾਂ ਬਲਵਾਨ ਆ, ਕਿਉਂਕਿ ਸਮਾਂ ਉਹਨਾਂ ਤੇ ਵੀ ਆ ਜਿਨ੍ਹਾਂ ਨੂੰ ਦਿਖਦਾ ਨਹੀਂ, ਜਿਹੜੇ ਚੱਲ ਨਹੀਂ ਸਕਦੇ।
ਜੀ ਜੀ
ਠੀਕ ਆ, ਬਹੁਤ ਮਿਹਰ ਆ ਦਾਤੇ ਦੀ, ਹਰ ਟਾਈਮ ਹੀ ਆਪਣਾ ਪਰਮਾਤਮਾ ਦਾ ਸ਼ੁਕਰ ਮਨਾਇਆ ਕਰੋ। ਕੁਝ ਨਹੀਂ, ਆਪਾਂ ਜੇ ਇਹ ਹੜ੍ਹ ਆਏ ਨੇ ਤੇ ਆਪਾਂ ਵੀ ਕੁਦਰਤ ਨਾਲ ਬਹੁਤ ਇਨਸਾਨਾਂ ਨੇ ਆਪਾਂ ਕਿੰਨਾ ਖਿਲਵਾੜ ਕੀਤਾ। ਬਾਬਾ ਵੀ ਨਾਰਾਜ਼ ਹੁੰਦਾ ਨਾ, ਬਸ ਉਹ ਨਾਰਾਜ਼ ਹੋਇਆ ਪਿਆ, ਉਹਨੂੰ ਮਨਾਉਣੇ ਆ।
ਜੀ
ਠੀਕ ਹੈ, ਜਿਹੜਾ ਆਪਣੇ ਲੋਕਾਂ ਦਾ ਨੁਕਸਾਨ ਹੋਇਆ, ਰਲ ਮਿਲ ਕੇ ਸਾਰੇ ਭੈਣ ਭਰਾਵਾਂ ਦਾ ਜਿੰਨਾ ਨੁਕਸਾਨ ਹੋਇਆ, ਰਲ ਮਿਲ ਕੇ ਆ ਆਪਣੇ ਆਪਣੇ ਪੱਧਰ ਤੇ ਉਹ ਚੀਜ਼ ਸੰਭਾਲਦੇ ਆ। ਸੋ ਬਾਬਾ ਭਲੀ ਕਰੂਗਾ। ਤੇ ਜਿੰਨੇ ਜੋਗਾ ਮੈਂ ਮੈਂ ਸੌ ਟਰੈਕਟਰ ਕਹੇ ਸੀ, ਠੀਕ ਆ, ਮੈਂ ਨਾਲੋਂ ਨਾਲ ਪੂਰੇ ਕਰ ਰਿਹਾ।
ਜੀ ਜੀ ਹੂੰ
ਤੇ ਮੈਂ ਤੁਹਾਨੂੰ ਆਖਿਆ ਨਾ, ਆਪਣੇ ਤਾਂ ਐਵੇਂ ਦੇ ਝੋਟੇ ਬੰਦੇ ਆ, ਆਪਣੇ ਗੋਲਡਨ ਹੱਟ ਵਾਲੇ ਰਾਣਾ ਜੀ ਨੇ, ਜੱਟ ਨੇ ਗਿਆਰਾਂ ਸੌ ਟਰੈਕਟਰ ਐਲਾਨ ਕਰਤਾ।
ਹਾਂਜੀ
ਠੀਕ ਹੈ, ਸੋ ਆਪਾਂ ਓਏ ਹੋਣਗੇ ਲੱਖਾਂ 'ਚ ਕੀ, ਤੁਸੀਂ ਵੇਖੀ ਜਾਇਓ।
ਹੂੰ ਇਹ ਲੱਖਾਂ 'ਚ ਵੀ ਹੋ ਸਕਦੇ ਆ।
ਇਹ ਆਪਣਾ ਆਪਾਂ ਜਿਹੜਾ, ਕਿਉਂਕਿ ਜਿਹੜਾ ਹਰਿਆਣਾ ਤੇ ਪੰਜਾਬ ਆ ਨਾ, ਆਪਸ 'ਚ ਇੱਕ ਆ। ਠੀਕ ਆ, ਤੇ ਇਹ ਆਪਣੇ ਜਿਹੜੇ ਬੰਦੇ ਆ ਮਾਰਸ਼ਲ ਨੇ, ਰਾਇਲ ਨੇ, ਆਪਣੇ ਵਾਲੇ ਨਹੀਂ ਦੱਬਦੇ ਹੈ।
ਹੂੰ ਹੂੰ ਹੂੰ
ਆਪਣੇ ਜਦੋਂ ਗੱਲ ਲੋਕਾਂ ਤੇ ਆ ਜੇ, ਆਪਣੇ ਆਪਦਿਆਂ ਤੇ ਆ ਜੇ, ਫਿਰ ਤਾਂ ਆਪਾਂ ਕਦੇ ਵੀ ਪਿੱਛੇ ਨਹੀਂ ਹਟਦੇ।
ਬਈ ਅਠਾਈ ਤੋਂ ਤੀਹ ਮੱਝਾਂ ਰੁੜੀਆਂ ਨੇ ਫਿਰੋਜ਼ਪੁਰ ਦੀਆਂ, ਜਿਹੜਾ ਸਾਡੇ ਕੋਲ ਡਾਟਾ ਦਸ ਦੇ ਆਸ-ਪਾਸ ਤੁਸੀਂ ਅੱਜ ਗਾਵਾਂ ਦੇ ਚੱਲੇ ਹੋ ਕਰੀਬ।
ਹਾਂ ਹਾਂਜੀ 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 ਨਹੀਂ ਦਸ ਨਹੀਂ, ਚਲੋ ਦਸ ਦਸ ਵੀਰੇ ਮੈਂ ਕੀ ਸੀ, ਕੱਲ ਮੈਂ ਬਹੁਤ ਘਰਾਂ 'ਚ ਗਿਆ, ਸਾਡਾ ਤਾਂ ਅਸੀਂ ਕੱਲ ਦੋ ਸੌ ਘਰ 'ਚ ਜਾਣਾ, ਚਲੋ ਆਪਣੇ ਤੋਂ ਇੰਨਾ ਨਹੀਂ ਹੋਇਆ ਗਿਆ।
ਹਾਂਜੀ ਹੂੰ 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 ਹੂੰ
ਠੀਕ ਆ, ਕੱਲ ਅਸੀਂ ਚੰਗੀ ਮੋਟੇ ਅਮਾਉਂਟ ਦੀ ਸੇਵਾ ਕਰਕੇ ਗਏ ਆ।
ਹਾਂਜੀ
ਠੀਕ ਆ, ਵੱਡੇ ਬੈਗ ਦੋ ਖਾਲੀ ਕਰਕੇ ਗਏ ਆ ਕੱਲ। ਤੇ ਆਪਣਾ ਉੱਥੇ ਨਾ ਜਿਹੜੇ ਜਿਹੜੇ ਘਰਾਂ 'ਚ ਨੁਕਸਾਨ ਜ਼ਿਆਦਾ ਹੋਇਆ ਹੋਇਆ ਸੀ, ਜਿਵੇਂ ਉਹ ਮਾਤਾ ਜਿਹੜੀਆਂ ਆਈਆਂ ਇੱਥੇ, ਅੱਠ ਕੁ ਘਰਾਂ 'ਚ ਅਸੀਂ ਕਹਿ ਕੇ ਆਏ ਸੀ ਵੀ ਤੁਹਾਨੂੰ ਮੱਝਾਂ ਜ਼ਰੂਰ ਭੇਜਾਂਗੇ।
ਹਾਂਜੀ ਹਾਂਜੀ
ਉਹ ਜਦੋਂ ਜਿਹੜਾ ਜ਼ਿਆਦਾ ਨੁਕਸਾਨ ਸੀ, ਉਹ ਫਿਰ ਮੈਂ ਕਿਹਾ ਵੀ ਹੁਣ ਮੈਂ ਇੱਥੇ ਆਇਆ ਹੋਇਆ, ਮੱਝਾਂ ਅੱਜ ਹੀ ਮੰਗਾਓ। ਮੈਂ ਕੱਲ ਅੰਮ੍ਰਿਤਸਰ ਰੁਕ ਗਿਆ, ਬਸ ਮੱਝਾਂ ਆਉਣ 'ਚ ਜਿਹੜਾ ਟਾਈਮ ਲੱਗਿਆ ਲੱਗਿਆ, ਸਵੇਰ ਦਾ ਮੈਂ ਉਹਦਾ ਵੇਟ ਕਰੀ ਜਾਂਦਾ ਸੀ, ਮੱਝਾਂ ਆਉਣਗੀਆਂ, ਮੱਝਾਂ ਦੇ ਕੇ ਬਸ ਹੁਣ ਮੈਂ ਸੇਵਾ ਕਰਨ ਚੱਲਿਆ ਮਾਨਸਾ, ਕਿਸੇ ਕਬੱਡੀ ਵਾਲੀਆਂ ਕੁੜੀਆਂ, ਉਹਨਾਂ ਦਾ ਘਰ ਟੁੱਟ ਗਿਆ, ਉਹਨਾਂ ਦੀ ਸੇਵਾ ਕਰਨ ਚੱਲਿਆ।
ਹੂੰ ਬਿਲਕੁਲ ਹੂੰ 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 ਫਿਰੋਜ਼ਪੁਰ ਜਲਦੀ ਫੇਰੀ ਪਏਗੀ ਦੁਬਾਰਾ?
ਹੰਡਰਡ ਪਰਸੈਂਟ ਹੰਡਰਡ ਲਵ you ਵੀਰੇ, ਫਿਰ ਫਿਰ
ਬਿਲਕੁਲ ਬਿਲਕੁਲ। ਤਾਂ mankirataulakh ਹੋਣੀ ਅ, ਮੌਜੂਦ ਸੀਗੇ, ਅ, ਫਿਰੋਜ਼ਪੁਰ ਅੱਜ ਪਹੁੰਚੇ ਸੀ ਔਰ ਕਰੀਬ ਦਸ ਅ, ਗਾਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਅ, ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੇ ਅ, ਮੱਝਾਂ, ਗਾਵਾਂ, ਪਸ਼ੂ ਰੁੜੇ ਨੇ। ਕਰੀਬ ਦਸ ਅ, ਜਿਹੜੀਆਂ ਗਾਵਾਂ ਅੱਜ ਇੱਥੇ ਅ, ਦਿੱਤੀਆਂ ਗਈਆਂ ਨੇ ਔਰ ਕੱਲ ਦਸ ਟਰੈਕਟਰ ਫਿਰੋਜ਼ਪੁਰ ਆਏ ਸੀ ਜਿਹੜੇ ਅ, ਕਰੀਬ ਅ, ਅੰਮ੍ਰਿਤਸਰ ਗਏ ਨੇ ਔਰ ਅੱਜ ਅ, ਇੱਥੇ ਇਹਨਾਂ ਨੇ ਜਾਮਨੀ ਸਾਹਿਬ ਅਜੀਤਪੁਰ ਗੁਰਦੁਆਰੇ ਸਾਹਿਬ ਨੂੰ ਵੀ ਦਸ ਟਰੈਕਟਰਾਂ ਦੀ ਅ, ਗੱਲ ਕਹੀ ਸੀ ਕਿ ਦਸ ਟਰੈਕਟਰ ਦਿੱਤੇ ਜਾਣਗੇ, ਪਰ ਉਹ ਵੀ ਜਲਦ ਹੋਏਗਾ। ਪਰ ਇਹ ਟਰੱਕ ਭਰ ਕੇ ਅ, ਗਾਵਾਂ ਦਾ ਆਇਆ ਹੈ ਔਰ ਇਹ ਟਰੱਕ ਭਰ ਕੇ ਗਾਵਾਂ ਦਾ ਇੱਥੇ ਅ, ਲੋਕਾਂ ਨੂੰ ਦਿੱਤਾ ਗਿਆ। ਬਜ਼ੁਰਗ ਮਾਤਾਵਾਂ ਸੀਗੀਆਂ ਇੱਥੇ ਜਿਨ੍ਹਾਂ ਦੇ ਘਰ ਡਿੱਗ ਪਏ ਸੀ, ਟੁੱਟ ਗਏ ਸੀ, ਉਹਨਾਂ ਨੂੰ ਅ, ਮੱਝਾਂ ਤੇ ਗਾਵਾਂ ਜਿਹੜੀਆਂ ਉਹ ਅੱਜ ਦਿੱਤੀਆਂ ਗਈਆਂ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।
ਇਹ ਆ ਕੱਲ ਨਵਾਂ ਸਪੈਸ਼ਲ ਇਸੀ ਵਾਸਤੇ ਲੈ ਕੇ ਆਇਆ।
ਪਹਿਲੇ ਆਇਆ ਫੋਨ।
ਖੜ ਜਾ, ਖੜ ਜਾ।
ਮੈਮ ਪਿੱਛੇ ਆਇਓ ਥੋੜਾ। ਮੈਮ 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 ਪਿੱਛੇ ਆ ਜਾਓ ਥੋੜਾ ਜਿਹਾ।
ਮਾੜਾ ਜਿਹਾ ਪਿੱਛੇ ਧੱਕੇ ਨਾ ਮਾਰ।
ਆਇਓ ਆਇਓ।
ਮਾਤਾ ਨੂੰ ਫੜਾ।
ਚਲੋ ਮਾਤਾ ਜੀ।
ਇੱਕ ਇੱਕ ਬਸ
ਨਹੀਂ ਨਹੀਂ ਖਿੱਚਦੇ ਨਹੀਂ।
ਆ ਮਾਰੇ ਨਾ।
ਭਾਜੀ ਮਾੜੇ ਇੱਧਰ ਨੂੰ ਹੋ ਜਾਓ ਕੰਪਿਊਟਰ।
ਮਾਤਾ ਜੀ ਸਾਹਮਣੇ ਆ ਜਾਓ। ਬਾਕੀ ਫੜਾਣਾ ਮੈਂ ਤੁਹਾਨੂੰ, ਖੜ ਜਾਓ, ਬਹਿ ਜਾਓ ਆਰਾਮ ਤੇ।
ਠੀਕ ਆ ਰੂਪੇ,
ਕਰਦਾ ਮੈਂ ਵੀਰੇ, ਤੁਸੀਂ ਚਲੋ, ਤੁਸੀਂ ਨਿਕਲੋ, ਮੈਂ ਆ ਗਿਆ।
ਰੁਕੇ ਕਰ ਦੋ, ਜਾਓ।
ਤੂੰ ਕਿੰਨੇ ਚਿਰ ਚ ਆ ਗਿਆ?
ਨਹੀਂ, ਆਪਾਂ ਮਾਨਸਾ ਜਾਣਾ ਯਾਰ।
ਮੈਂ ਤੁਹਾਡੇ ਕੋਲ ਪਿੱਛੇ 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 ਆ ਗਿਆ ਵੀਰੇ, ਮੈਂ ਕਰਦਾ
ਉਹ ਨਹੀਂ, ਇਹਨਾਂ ਨੂੰ ਦੇ ਦੇ ਤੂੰ ਨਿਕਲ।
ਭਾਜੀ ਮਾੜਾ ਜਿਹਾ।
ਬਸ ਠੀਕ ਹੈ, ਚੱਲ ਆ।
ਚਲੋ।
ਕੋਈ ਨਹੀਂ, ਕੋਈ ਨਹੀਂ, ਆ ਗਿਆ ਮੈਂ। ਗੱਡੀ ਬੈਠੋ, ਆ ਗਿਆ।
ਬਾਹਰ ਗੱਡੀ ਸੁਖਪ੍ਰੀਤ।
ਉਹ ਧਿਆਨ ਨਾਲ ਮਾਤਾ ਗਿਰੇ ਨਾ।
ਮੇਰੇ ਹੱਥ ਤੋਂ ਆਇਓ ਯਾਰ। ਆਇਓ ਬਈ ਗੱਡੀ ਚ।
ਬਾਈ ਮਾੜਾ ਵੱਡੀ ਸੇਵਾ ਨਿਭਾ ਰਹੇ ਹੋ ਲਗਾਤਾਰ।
ਗੱਡੀ ਬਸ ਵਧੀਆ ਵੀਰੇ, ਕੁਛ ਕੀ ਕਹਿਣਾ, ਸੇਵਾ ਕਰੀਏ, ਸੇਵਾ ਕਰੀਏ। ਉਹ ਵੀਰੇ ਉਹਨੂੰ, ਉਹ ਵੀਰੇ ਓਏ ਉਹਨੂੰ ਕੈਸ਼ ਫੜਾ ਯਾਰ।
ਆ ਫੜਾਉਣਾ ਫੜਾਉਣਾ ਮੈਂ ਪਰਲੇ ਬੰਨੇ ਹੋ ਜਾ, ਪਰਲੇ ਬੰਨੇ ਹੋ ਜਾ।
ਵੀਰੇ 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 ਐ ਨਾ ਕਰ, ਦੋ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ, ਦੋ ਮਿੰਟ
ਮੈਂ ਤੁਹਾਨੂੰ ਮਿਲਣਾ
ਮੋਂਟੀ ਪਰਲੇ ਬੰਨੇ ਦੇਣਾ
ਰੁਕ, ਦੋ ਮਿੰਟ।
ਸਾਹਿਬ ਜੀ,
ਆ
ਕੈਸ਼ ਕਰੀ।
ਮੇਰੀ ਇੱਕ ਬੇਟੀ ਹੈ ਸਾਹਿਬ ਜੀ, ਮੇਰੀ ਇੱਕ ਕੁੜੀ ਹੈ ਸਾਹਿਬ ਜੀ।
ਆ ਜਾ, ਉਹ ਕੈਸ਼ ਫੜੇ। ਔਰ ਭਰਾਵਾ ਤੂੰ ਪਰਵਾਹ ਨਾ, ਮੈਂ ਇੱਥੇ ਖੜਾ। ਉਹ ਯਾਰ ਆ ਕੀ ਕਰੀ ਜਾਂਦਾ, ਡਰ ਨਹੀਂ ਹੋਣਾ
ਮੇਰਾ ਕੋਈ ਸਾਹਿਬ ਜੀ ਨਹੀਂ ਸਾਥ ਦੇ ਰਿਹਾ।
ਫਿਰ ਜੇ ਆਹ ਕੰਮ ਕਰੂੰਗਾ ਯਾਰ ਫੇਰ ਨਹੀਂ।
ਵੀਰੇ। ਉਹ ਦੋ ਮਿੰਟ,
ਹਾਂਜੀ ਹਾਂਜੀ, ਦੇ ਦੇ।
ਉਹ ਮੈਂ ਸਾਹਿਬ ਜੀ ਨੂੰ
ਓਏ ਇੱਧਰ ਤੇ ਆ ਜਾ ਫਿਰ ਉਸਤਾਦ ਜੀ।
ਓਏ ਦੋ ਮਿੰਟ ਰੁਕ ਜਾ ਵੀਰੇ, ਦੋ ਮਿੰਟ ਰੁਕ ਜਾ। ਓਏ ਦੋ ਮਿੰਟ ਮੋਂਟੀ, ਪਿੱਛੇ ਆ, ਪਿੱਛੇ
ਹੌਸਲਾ ਰੱਖ, ਹੌਸਲਾ ਰੱਖ ਯਾਰ। ਮੈਨੂੰ
ਆਈ ਫੜਾ ਦਿੰਨੇ, ਆ ਜਾਓ।
ਦੋ ਮਿੰਟ, ਦੋ ਮਿੰਟ। ਉਹ ਕੈਸ਼ ਵਾਲਾ ਬੈਗ ਕਿਹਦੇ ਕੋਲੇ ਆ?
ਜਾ ਯਾਰ, ਆ ਗਿਆ ਇੰਦਰਜੀਤ ਲੈ ਕੇ।
ਸਾਹਿਬ ਜੀ ਮੇਰੀ ਨਹੀਂ ਕੋਈ ਸੁਣਦਾ ਜੀ, ਮੈਂ ਸਾਹਿਬ ਨਹੀਂ ਮਿਲਣਾ
ਮੈਂ ਯਾਰ ਜਦ ਤੈਨੂੰ ਕਿਹਾ ਚੇਅਰ ਤੇ ਰਹਿ
ਉਹ ਮੇਰਾ ਭਰਾ ਬਣ ਕੇ ਮੈਂ ਤੇਰੇ ਵਾਸਤੇ ਰੁਕਿਆ ਵੀ, ਮੈਂ ਤੇਰੇ ਵਾਸਤੇ ਰੁਕਿਆ।
ਯਾਰ, ਆ ਗਿਆ ਮਨਾ ਕਰ ਯਾਰ।
ਉਹ ਕੈਸ਼ ਵਾਲਾ ਬੈਗ ਕਿੱਥੇ ਆ ਯਾਰ?
ਸਾਹਿਬ ਜੀ।
ਇੱਕ ਮਿੰਟ ਆਉਂਦਾ ਪਿਆ ਜੀ ਖਾਲਸਾ।
ਉਹ ਉਹ ਕਿੱਥੇ ਆਪਣੀ, ਉਹ ਕਿੱਥੇ ਆ ਆਪਣੀ?
ਮੇਰੀ ਬੇਟੀ ਹੈ ਸਾਹਿਬ ਜੀ ਇੱਕ, ਔਰ ਹੀ ਮੇਰੀ ਗੱਡੀ ਉਹ ਖੜੀ ਸਾਹਿਬ ਜੀ।
ਉਹ ਗੱਡੀ ਤੇ ਗੱਡੀ ਲਿਆ ਮੋਂਟੀ, ਮੋਂਟੀ ਤੂੰ ਲੈ ਕੇ ਆ ਯਾਰ।
ਉੱਤੇ ਬੈਠ ਫਿਰ, ਪਹਿਲਾਂ ਉੱਤੇ ਬੈਠ।
ਆ ਜਾ ਉੱਤੇ ਉੱਤੇ ਬੈਠ, ਚੜ ਕੇ ਆ।
ਪਹਿਲਾਂ ਉੱਤੇ ਬੈਠ।
ਹਾਂ ਆ ਜਾ, ਆ ਜਾ ਮੋਂਟੀ ਬਿਠਾ।
ਕੋਈ ਨਹੀਂ,
ਖੜ ਜਾ, ਖੜ ਜਾ, ਖੜਾ
ਸਾਹਿਬ ਜੀ ਮੇਰੇ,
ਨਹੀਂ ਛੱਡ ਕੇ ਚੱਲੇ।
ਯਾਰ ਮੋਂਟੀ, ਦੋ ਮਿੰਟ ਯਾਰ, ਭਰਾ ਨਾ ਮੈਨੂੰ ਇੱਧਰ ਬਹਿ ਲੈਣ ਦੇ ਯਾਰ।
ਹਾਂ ਮੇਰੇ ਸਾਹਿਬ ਜੀ, ਆਪ ਸੁਣਨੇ ਬੈਠੋ ਮੇਰੇ ਸਾਹਿਬ ਜੀ।
ਆ ਚੱਕ ਫਿਰ।
ਉਹ ਇੰਦਰਜੀਤ ਕਿੱਥੇ ਆ ਯਾਰ?
ਆ ਹੁਣ ਮੈਨੂੰ ਦੱਸ, ਹੁਣ ਗੱਲ ਦੱਸ ਕੀ ਹੈ?
ਮੇਰੀ ਸਾਹਿਬ ਜੀ ਇੱਕ ਬੇਟੀ ਹੈ ਤੇ ਆਣਾ ਮੇਰਾ ਆਪਰੇਸ਼ਨ ਹੋਣਾ ਮੈਨੂੰ ਤੇ ਮੇਰੀ ਥੋੜੀ ਬਹੁਤੀ ਸਾਹਿਬ ਜੀ
ਹਾਂ ਹਾਂ, ਨਹੀਂ ਨਹੀਂ ਮੈਨੂੰ ਹਾਂ ਘਰ ਆਪਣਾ ਆਪਣਾ ਹੜ੍ਹ ਪੀੜ ਦਾ ਆਪਣਾ ਕੋਈ ਘਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਘਰ ਦਾ ਨੁਕਸਾਨ।
ਲੈ ਯਾਰ ਘਰੇ ਆ।
ਮੰਮੀ ਹੈ ਮੇਰੀ, ਇੱਕ ਅਟੈਕ ਹੋਇਆ ਹੈ ਉਹਨਾਂ ਨੂੰ ਆ ਛੋਣੀ ਸਾਹਿਬ ਜੀ।
ਨਹੀਂ, ਕਿਹੜਾ ਪਿੰਡ ਹੈ ਆਪਣਾ? ਇਹਦੇ ਆਪਣੇ ਭਾਊ ਦੇ ਘਰ ਦਾ ਨੁਕਸਾਨ ਹੋਇਆ
ਆ ਬੈ ਆ ਸਾਈਡ ਲਾ ਲਾ।
ਘਰੇ ਕੁਛ ਨਹੀਂ ਹੈਗਾ ਸਾਹਿਬ ਜੀ ਮੇਰੇ,
ਹੈ?
ਆ ਫੜਾਓ।
ਪਿੰਡ ਕਿਹੜਾ? ਪਿੰਡ ਘਰੇ ਕੁਛ ਨਹੀਂ ਹੈਗਾ ਸਾਹਿਬ ਜੀ ਮੇਰੇ,
ਚਲੋ ਵੀ
ਕੁਛ ਨਹੀਂ,
ਘਰੇ ਸਮਾਨ ਵੀ ਲੈਣਾ ਸਾਹਿਬ ਜੀ।
ਚਲੋ, ਬੱਲੇ ਬੋਲੇ ਸੋਹਣੇ ਹਾਲ,
ਠੀਕ ਆ।
ਸਤਿ ਸ੍ਰੀ ਅਕਾਲ
ਚਲੋ
ਸਤਿ ਸ੍ਰੀ ਅਕਾਲ। ਚੜ੍ਹਦੇ ਇੱਕ
ਸਾਹਿਬ ਜੀ।
ਚਲੋ ਚਲੋ ਚਲੋ।
ਕੋਈ ਨਸ਼ਾ ਨਹੀਂ ਕਰਨਾ ਲਾ ਕੇ ਮੇਰਾ ਵੀਰਾ।
ਮੇਰੀ ਗੱਲ ਤਾਂ ਸੁਣ ਇੱਕ ਸਾਹਿਬ ਜੀ।
ਉਹ ਚੱਲ ਚੱਲ ਵੀਰੇ।
ਹਾਂ ਹਾਂ ਹਾਂ, ਆਇਓ।
ਉਹ ਨਹੀਂ ਵੀਰੇ, ਵੀਰੇ ਮੇਰੀ ਇੱਕ ਗੱਲ ਸਾਹਿਬ ਜੀ।
ਹਾਂ ਬਸ। ਓਏ ਆ ਜਾ ਯਾਰ, ਓ ਯਾਰ ਸੁਣ ਲਓ।
ਸਾਹਿਬ ਜੀ ਮੇਰੀ ਇੱਕ ਛੋਟੀ ਬੇਟੀ ਏ, ਮੇਰੀ ਇੱਕ ਬੇਨਤੀ।
ਹਾਂ ਓਏ ਹੋਰ ਦੇ ਯਾਰ ਪੈਸੇ।
ਉਹ ਵੀਰੇ।
ਓਏ ਇੱਕ
ਨਹੀਂ ਉਹ ਸਾਹਿਬ ਜੀ ਸਹੀ ਗੱਲ ਕਹਿ ਰਹੇ, ਮੇਰੀ ਇੱਕ ਬੇਟੀ ਹੈ ਸਾਹਿਬ।
ਉਹ ਹੋਰ ਪੈਸੇ ਦੇ ਹੀ, ਇੱਕ ਤੇ ਹੋਰ ਫੁੱਟੀ ਹੋਰ ਦੇ। ਨਸ਼ਾ ਨਹੀਂ ਕਰਨਾ ਪਰ।
ਨਹੀਂ ਸਾਹਿਬ ਜੀ ਨਸ਼ਾ ਨਹੀਂ ਕਰਦਾ।
ਓ ਇੰਦਰਜੀਤ, ਓ ਯਾਰ ਇੱਕ ਵਾਰੀ ਫੜਾਈ ਯਾਰ।
ਪਰਮਾਤਮਾ ਸਾਹਿਬ ਜੀ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਭਰਾਵਾ ਚੜ੍ਹਦੀ ਕਲਾ ਰੱਖੇ। ਮੈਨੂੰ ਉਹਨਾਂ ਮੁੰਡਿਆਂ ਨੇ ਕਿਹਾ, ਕਹਿੰਦਾ ਭਲਵਾਨ ਨਸ਼ਾ ਕਰ ਲੈਂਦਾ, ਆ ਨਾ ਕਰ ਲਵੇ, ਦਾਰੂ ਪੀਣੇ ਚੀਜ਼ ਦੀ।
ਨਹੀਂ ਸਾਹਿਬ ਜੀ ਮੈਂ ਨਸ਼ਾ ਨਹੀਂ ਕਰਦਾ। ਨਹੀਂ ਸਾਹਿਬ ਜੀ, ਸਾਹਿਬ ਜੀ
ਓ ਇੰਦਰਜੀਤ,
ਬਸ ਬਾਈ ਜੀ ਮੈਨੂੰ
ਉਹ ਸਮਰ ਲਿਆ ਯਾਰ।
ਬਸ ਬਾਈ ਦੀ ਤੇ ਮੇਰੀ ਇੱਕ ਫੋਟੋ ਸਾਹਿਬ ਜੀ ਇੱਥੇ ਖਿੱਚਣੀ।
ਆ ਜਾ, ਫੋਟੋ ਆਇਆ, ਫੋਟੋ ਕਰ ਦੋ।
ਵੀਰੇ ਔਲਖ ਸਾਹਿਬ ਆ ਭਰਾ ਪੱਤਰਕਾਰ ਹੈ ਆਪਣਾ ਮੇਨ। ਜੇ ਬ੍ਰਦਰ ਨਸ਼ੇ ਦਾ ਸਾਨੂੰ, ਅਸੀਂ ਲੋਕਲ ਐ ਬੰਦੇ, ਛੱਡੀ ਯਾਰ ਹੱਥ, ਜੇ ਪਤਾ ਲੱਗ ਗਿਆ ਨਾ ਨਸ਼ੇ ਦਾ।
ਸਣੀ ਸਣੀ ਨਹੀਂ ਨਹੀਂ ਨਹੀਂ
ਨਸ਼ਾ ਨਹੀਂ ਕਰਨਾ ਚੰਗਾ।
ਹਾਂ,
ਪਤਾ ਕੀ ਆ, ਉਧਰ
ਡਿਟੇਲ ਲਿਖਾ।
ਸਣੀ ਸਣੀ ਸਣੀ
ਤੇਰੇ ਤੇਰੇ ਉਹਨਾਂ ਨੇ ਆਖਿਆ ਅਸੀਂ ਅਸੀਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ,
ਪੂਰਾ ਨਾਮ ਦੱਸ ਭਰਾ।
ਸਣੀ।
ਅਸੀਂ ਜਿਹੜੀ ਸੇਵਾ ਕਰ ਰਹੇ ਹਾਂ ਨਾ, ਅਸੀਂ ਸੇਵਾ ਕਰ ਰਹੇ ਜਾਂਦੇ ਹੜ੍ਹ ਪੀੜਤਾਂ ਦੀ, ਠੀਕ ਆ?
ਹਾਂਜੀ ਸਰ, ਹਾਂਜੀ ਸਰ, ਹਾਂਜੀ
ਤੇ ਇਹਦੇ ਵਿੱਚ ਸੇਵਾ ਤੇਰੀ ਕਰਕੇ ਗਿਆ ਆ, ਨਾ ਹੋਵੇ ਉਧਰ ਭਰਾ ਨੇ ਕਿਹਾ, ਕਹਿੰਦਾ ਇਹਨੇ ਨਸ਼ਾ ਕਰ ਲੈਣਾ। ਦੇਖ ਲਾ, ਇਹ ਚੀਜ਼ ਦਾ ਮਾਣ ਰੱਖੀ, ਇਹ ਪੈਸੇ ਬੇਟੀ ਨੂੰ, ਠੀਕ ਆ, ਘਰੇ ਦੇਣੇ ਆ ਮੇਰਾ ਭਰਾ ਬਣਾ।
ਠੀਕ ਹੈ ਸਰ। ਨਹੀਂ ਨਹੀਂ ਸਾਹਿਬ ਜੀ, ਹਾਂਜੀ ਸਾਹਿਬ ਜੀ, ਹਾਂ ਹਾਂਜੀ ਸਾਹਿਬ ਜੀ, ਹਾਂਜੀ।
ਚਲੋ
ਚੱਲ ਵੀਰੇ ਚੱਲ।
ਆ ਮੇਰੀ ਫੋਟੋ ਇੱਕ ਸਾਹਿਬ ਜੀ ਨਾਲ।
ਲੈ ਮੈਂ ਖੀਚ ਦਿੰਦਾ,
ਹੋ ਗਈਆਂ ਬਹੁਤ ਫੋਟੋਆਂ, ਤੂੰ ਕੈਮਰੇ
ਤੇਰਾ ਫੋਨ
ਨੰਬਰ ਇਹਦਾ ਆ ਗਿਆ ਪੇਜ।
ਵੱਲ ਚੱਲ।
ਆ ਹੁਣੇ ਚੱਲ ਜਾਣੀਆਂ ਵੀਡੀਓ।
ਓਏ ਆ ਆ ਤਾਂ ਇਹਨੂੰ ਫੋਟੋ ਕੌਣ ਪਹੁੰਚਾਊਗਾ?
ਹਾਂ ਮੈਨੂੰ ਫੋਟੋ ਚਾਹੀਦੀ।
ਮੈਂ ਪਹੁੰਚਾ ਦੂੰਗਾ ਵੀਰੇ, ਨੰਬਰ ਲਿਖਾਤਾ।
ਇੱਕ ਇੱਧਰ ਦੇਖ,
ਆ ਨੰਬਰ ਲਗਾ
ਪਚਾਨਵੇਂ ਜ਼ੀਰੋ ਤੇਰਾਂ ਚੁਰਾਸੀ ਤਿੰਨ ਚੌਂਹਠ, ਇਹ ਮੇਰੀ ਬੂਆ ਦੇ ਮੁੰਡੇ ਦਾ ਨੰਬਰ, ਇਹਦੇ ਤੇ ਪਹੁੰਚਾਣੀ ਫੋਟੋ ਮੇਰੀ ਸਾਹਿਬ ਨਾਲ।
ਔਲਖ ਸਾਹਿਬ ਇੱਧਰ ਵੇਖੋ ਮਾੜਾ।
ਕੋਈ ਨਹੀਂ ਕੋਈ ਨਹੀਂ, ਪਹੁੰਚਾ ਦਿਆਂਗੇ ਉਧਰ ਫੋਟੋ ਖਿਚਾ ਇੱਧਰ।
ਸਾਹਿਬ ਜੀ ਨਾਲ ਮੇਰੀ ਫੋਟੋ ਪਹੁੰਚਾਣੀ ਹੈ।
ਆ ਹੋ ਗਈ, ਹੋ ਗਈ ਫੋਟੋ ਤੇਰੀ,
ਇੰਦਰਾ ਕਲੋਨੀ,
ਆ
ਬੂਆ
ਇੰਦਰਾ।
ਹੋ ਗਈ, ਹੋ ਗਈ।
ਖਿੱਚਦੇ ਫਿਰ ਖਿੱਚਦੇ ਯਾਰ,
ਹਾਂ ਸਾਹਿਬ ਜੀ ਫੋਟੋ ਖਿੱਚ ਮੇਰੀ। ਇਸ ਬੜਾ ਸਾਹਿਬ ਜੀ ਨੂੰ ਮਿਲ ਕੇ ਮੇਰੇ ਮਨ ਨੂੰ ਸ਼ਾਂਤੀ ਹੋਈ ਬੜੀ ਜ਼ਿਆਦਾ।
ਬਸ ਦਾਰੂ ਨਾ ਪੀ ਲਈ ਹੁਣ।
ਨਹੀਂ ਸਾਹਿਬ
ਸ਼ਾਮ ਨੂੰ ਹੋਰ ਸ਼ਾਂਤੀ ਪਾ ਲਈ।
ਚਲੋ ਪਾਸੇ ਹੋ ਯਾਰ।
ਉਹ ਵੇਖੀ ਓਏ,
ਰਿਲੈਕਸ। ਕੀ ਕਰੀ ਜਾਂਦੇ ਯਾਰ? ਆ ਵਿੱਚ ਨਾ ਕਰੋ, ਪਿੱਛੇ ਪਿੱਛੇ ਇੱਧਰ ਬਾਈ ਇੱਧਰ। ਹਾਂ ਹਾਂ ਯਾਰ, ਜ਼ਰੂਰੀ ਸੇਵਾ ਸਾਰਾ ਕਰਕੇ ਯਾਰ।
ਜੀ
ਇਹਦੇ ਵਿੱਚ ਤੇ ਵਧੀਆ ਸਾਰੇ ਸਾਰੇ। ਉੱਥੇ ਘੇਰਾ ਬਣਾਈ, ਘੇਰਾ ਬਣਾਈ, ਘੇਰਾ ਬਣਾਈ। Sorry sorry sorry.
Relax.
ਮੇਰੇ ਤੁਸੀਂ ਨਾ ਮੇਰੇ ਨਾਲ ਮਾੜਾ ਚਲੋ ਨਾ ਕੀ ਆ ਥ੍ਰੈਟ ਦਾ
ਘੇਰਾ ਕਰ।
ਸਾ
ਇਹ
ਸਿਸਟਮ ਆ।
ਜੀ
ਵੀ ਇੱਕ ਸੇਵਾ ਦੀ ਕਲੋਨੀ ਮਨਕੀਰਤ।
ਆ ਜਾਓ ਆ ਜਾਓ ਫਿਰ, ਆਓ ਆਓ।
ਦੂਜੇ ਭਾਈ ਅਗਲੇ ਦਾ ਉਧਰ ਨਹੀਂ ਚਲਾਇਆ ਸੁੱਤੇ ਨੂੰ।
ਆਏ ਆ ਦੋ ਟਰੈਕਟਰ ਇਹਨਾਂ ਕੋਲੇ ਆ, ਦੋ ਟਰੈਕਟਰ ਇਹਨਾਂ ਕੋਲੇ ਆ, ਜਿੱਥੇ ਸੇਵਾ
ਥੋੜਾ ਥ੍ਰੈਟ ਵਾਲਾ ਸਿਸਟਮ ਆ,
ਹਾਂਜੀ ਹਾਂਜੀ,
ਮਿਲੇਗੀ ਅਸੀਂ ਜਾਵਾਂਗੇ ਉੱਥੇ
ਤਾਂ ਕਰਕੇ ਨਾ
ਟੈਨਸ਼ਨ ਨਾ ਲਓ।
ਪਾਉਣ ਵਾਸਤੇ ਜ਼ਮੀਨ। ਇੱਕੋ ਮਿੰਟ ਬਸ ਇੱਥੇ ਮਾੜਾ ਰੁਕ ਕੇ ਵੀਰੇ, ਰੁਕ ਐ ਐ ਜੋ ਮਾੜਾ ਲੰਘ ਲੈਂਦੇ। ਹਾਂ ਬਾਬਾ ਆਇਓ, ਲੰਘ ਜਾਓ।
ਆਇਓ
ਇਹ ਭਤੀਜਾ ਹੈ, ਇਹ ਭਾਣਜਾ ਆ ਗਿਆ ਹੈਗਾ ਸਤਿਕਾਰ ਨਾਲ।
ਆਇਓ।
ਹਾਂਜੀ ਵੀਰੇ, ਕੀ ਕਹੋਗੇ? ਕਿਉਂਕਿ ਸੇਵਾ ਬੇਬੇ ਹੁਣੀਆਂ ਬੜੀਆਂ ਖੁਸ਼ ਨੇ।
ਆ ਸਾਰੇ ਵਧੀਆ, ਮੈਂ ਤਾਂ ਹੀ ਤੁਹਾਨੂੰ ਇੱਧਰ ਲੈ ਕੇ ਆਇਆ।
ਹਾਂ ਜੀ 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 ਹੂੰ ਹੂੰ
ਥੋੜਾ ਥ੍ਰੈਟ ਵਾਲਾ ਥੋੜਾ ਚੱਕਰ ਆ, ਬੜਾ ਵੇਖ ਕੇ ਚੱਲਣਾ ਪੈਂਦਾ, ਠੀਕ ਆ? ਹਾਂ, ਇੱਥੇ ਥੋੜਾ ਸ਼ੈਲਟਰ ਤੇ ਬਹੁਤ ਵਧੀਆ ਵੀਰੇ, ਸਾਡਾ ਫਰਜ਼ ਆ ਸੇਵਾ ਕਰਨ ਦਾ।
ਹਾਂਜੀ ਹਾਂਜੀ, ਠੀਕ ਹੈ। ਚੱਲ ਸਾਰੇ ਇੱਧਰ ਹੋ ਜਾਓ।
ਜੀ
ਰਖੜੀ ਸਾਹਿਬ, ਤੁਸੀਂ ਮਾਨਸਾ ਨਾਲ ਚੱਲਣਾ, ਠੀਕ ਆ?
ਇਹ ਠੀਕ ਹੈ ਜੀ,
ਮਾਨਸਾ ਆਪਣੇ ਕੋਈ ਕਬੱਡੀ ਖੇਡਦੀਆਂ ਕੁੜੀਆਂ, ਉਹਨਾਂ ਦਾ ਘਰ ਟੁੱਟਿਆ ਤੇ ਉੱਥੇ ਮੈਂ ਕਿਹਾ ਵੀ ਆਪਾਂ ਘਰ ਦੀ ਸੇਵਾ ਕਰ ਰਹੀ ਹੈ।
ਜੀ ਜੀ ਮੈਨੂੰ ਪਤਾ ਜੀ। ਹੂੰ
ਹੁਣ ਬਾਪੂ ਜੀ ਖੁਸ਼ ਜੇ ਹਨਾ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਧੰਨਵਾਦ।
ਹੂੰ
ਆਇਓ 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 ਆਇਓ।
ਆ ਜਾ ਭਲਵਾਨ, ਆ ਜਾ ਅੱਗੇ ਆ ਜਾ, ਆ ਜਾ, ਆ ਜਾ ਅੱਗੇ ਆ ਜਾ, ਅੱਗੇ ਆ ਜਾ, ਆ ਜਾ ਅੱਗੇ ਆ ਜਾ।
ਬਿਲਕੁਲ, ਇਹ ਦੇਖ ਸਕਦੇ ਹੋ ਜੀ ਕਿ ਕਾਫੀ ਜਿਹੜੇ ਵੀਰ ਨੇ ਮਨਕੀਰਤ ਔਲਖ ਸੇਵਾ ਜਿਹੜੀ ਲਗਾਤਾਰ ਹੋ ਰਹੀ ਆ।
ਆ ਵੇਖਿਓ ਵੀਰੇ, ਤਾਂ ਨੂੰ ਵੇਖਿਓ ਮਾੜਾ ਜਿਹਾ।
ਤਾਂ ਇਸ ਮੌਕੇ ਫਿਰੋਜ਼ਪੁਰ ਦੇ ਵਿੱਚ ਆ, ਫਿਰੋਜ਼ਪੁਰ ਦੀ ਦਾਣਾ ਮੰਡੀ ਦੇ ਵਿੱਚ ਇੱਥੇ ਬਾਈ ਮਨਕੀਰਤ ਪਹੁੰਚੇ ਨੇ, ਉਹਨਾਂ ਦੀ ਟੀਮ ਜਿਹੜੀ ਪਹੁੰਚੀ ਹੋਈ ਆ, ਬਾਈ ਰੂਪਾ ਸੋਹਣਾ ਵੀ।
ਭਾਜੀ ਮੈਨੂੰ ਫੋਟੋ ਚਾਹੀਦੀ, ਠੀਕ ਹੈ ਸਾਹਿਬ ਜੀ।
ਨਸ਼ਾ ਨਹੀਂ ਕਰਨਾ, ਪਤਾ ਨਾ ਤੈਨੂੰ ਮੇਰਾ।
ਨਸ਼ਾ ਨਹੀਂ ਕਰਨਾ, ਮਾਰਨਗੇ ਉਹ ਭਾਜੀ।
ਉਹ ਨਹੀਂ ਮਾਰਨਗੇ, ਉਸ ਤੋਂ ਪਹਿਲਾਂ ਮੈਂ ਤੈਨੂੰ ਦੱਸੂਗਾ ਜੇ ਨਸ਼ਾ ਕੀਤਾ।
ਨਸ਼ਾ ਨਹੀਂ ਕਰਨਾ, ਮਾਰਨਗੇ ਭਾਜੀ।
ਜਿਹੜੇ ਆਪਾਂ ਨੇ ਖਾਲਸਾ ਜੀ ਕੱਲ ਆਪਾਂ ਘਰਾਂ ਕਹਿ ਕੇ ਆਏ ਸੀਗੇ, ਉਹ ਆ ਗਏ ਨਾ ਸਾਰੇ ਪਰਿਵਾਰ?
ਸਾਰਿਆਂ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਜਦੋਂ ਬੰਦਾ ਇੱਕ ਵਾਰੀ ਰੋਕ ਜਾਓ ਭਰਾਵਾ।
ਹੜ੍ਹਾਂ ਦੀ ਮਾਰ ਚੱਲ ਰਹੀ ਆ, ਪਰ
ਤਾਂ mankirataulakh ਹੋਣੀ ਫਿਰੋਜ਼ਪੁਰ ਪਹੁੰਚ ਚੁੱਕੇ ਨੇ, ਜਿੱਥੇ ਕਿ ਗਾਵਾਂ ਅ, ਜਿਹੜੀਆਂ ਨੇ ਉਹ ਅ, ਦਿੱਤੀਆਂ ਜਾਣੀਆਂ ਨੇ ਅੱਜ ਉਹਨਾਂ ਅ, ਪਰਿਵਾਰਾਂ ਨੂੰ ਜਿਹੜੇ ਅ, ਪਰਿਵਾਰਾਂ ਦੇ ਪਸ਼ੂ ਮਰ ਗਏ ਨੇ, ਰੁੜ ਗਏ ਨੇ ਜਾਂ ਘਰ ਡਿੱਗ ਪਏ ਨੇ। ਅੱਜ ਉਹਨਾਂ ਪਰਿਵਾਰਾਂ ਨੂੰ ਅ, ਜਿਹੜੀਆਂ ਇਹ ਗਾਵਾਂ ਲੈ ਕੇ ਆਏ ਨੇ, ਇਹ ਗਾਵਾਂ ਉਹਨਾਂ ਨੂੰ ਅ, ਦਿੱਤੀਆਂ ਜਾਣਗੀਆਂ।
ਉਹ ਵੀਰੂ,
ਬੀਬੀ ਆ ਜਾਓ, ਉਰੇ ਆਓ।
ਉਧਰ ਜਾਂ ਪਰਲੇ ਪਾਸੇ।
ਤੁਸੀਂ ਸੀਗੇ ਜਿਹੜੇ ਆਪਣੀ ਉਹਦੇ ਘਰੇ ਆਏ ਹੋਏ ਸੀਗੇ ਆਪਣਾ?
ਸਤਿ ਸ੍ਰੀ ਅਕਾਲ। ਪਹਿਲਾਂ ਮੈਨੂੰ ਇੱਕ ਗੱਲ ਦੱਸੋ ਮੈਡਮ, ਤੁਹਾਨੂੰ ਅਸੀਂ ਇਹ ਤਿੰਨੇ ਭਰਾ ਤੁਹਾਨੂੰ ਕਹਿ ਕੇ ਗਏ ਕੱਲ।
ਆ ਜਾ ਬੀਬੀ। ਕੱਲ ਤੁਹਾਡੇ ਘਰੇ ਆਏ ਹੋਏ ਸੀਗੇ ਬੀਬੀ? ਹਾਂ, ਵੀ ਗੁੱਡੀ ਦੇ ਘਰੇ ਆਏ ਹੋਏ ਆ ਵੀ। ਹਾਂ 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 ਹਾਂ, ਦੇਖ ਲੈ ਬੀਬੀ,
ਹਾਂ, ਮੈਂ ਗੁੱਡੀ ਘਰ
ਮੈਂ
ਤੈਨੂੰ ਕਿਹਾ ਤਾਂ ਅੱਜ ਹੋ ਗਿਆ ਪੂਰਾ। ਖੁਸ਼ ਹੈ? ਠੀਕ ਹੈ।
ਤੁਹਾਡੇ ਪੈਰਾਂ ਪਿੱਛੇ
ਜੱਫੀ ਪਾ ਕੇ, ਜੱਫੀ ਪਾ ਕੇ। ਨਹੀਂ, ਹੁਣ ਇਹ ਇਹ ਤਾਂ ਮਾਤਾ ਹੋਣਾ ਦੀਆਂ, ਹੋਰ ਹੋਰ ਵੀ ਸੀ ਯਾਰ।
ਹੋਰ ਪਰਿਵਾਰ ਸੀਗੇ ਕਿੱਥੇ ਆ?
ਆ ਗਏ, ਆ ਗਏ ਇੱਥੇ ਹੀ ਆ।
ਬੁਲਾਓ।
ਆਏ ਨੇ
ਇਹਨਾਂ ਦੇ ਕਿੰਨੇ ਆ?
ਤੁਸੀਂ ਫਿਰ ਲੈ ਕੇ ਕਿਵੇਂ ਜਾਓਗੇ? ਕੌਣ ਲੈ ਕੇ ਜਾਊਗਾ?
ਬੀਬੀ ਲੈ ਕੇ ਆਏ ਕਿਸੇ ਨੂੰ ਨਾਲ?
ਆਏ।
ਉਹ ਤਾਂ ਆਟੋ ਮਿਲ ਜਾਣੇ ਇੱਥੇ ਬਾਈ।
ਬਸ ਠੀਕ ਆ, ਠੀਕ ਆ,
ਨਹੀਂ ਨਹੀਂ ਨਹੀਂ, ਆਟੋ ਦਾ ਕਿਰਾਇਆ ਵੀ ਲੱਗੂਗਾ, ਕਿਰਾਇਆ ਵੀ ਆਪਾਂ ਹੀ ਦੇਵਾਂਗੇ।
ਆ ਦੇ ਦੇਣੇ, ਮੈਂ ਰੱਖੇ ਬੈਗ
ਦੇ ਦਿਓ ਸਾਰਿਆਂ ਨੂੰ ਕਿਰਾਇਆ ਦਿਓ ਆਟੋਆਂ ਦਾ।
ਬਸ ਤੁਸੀਂ ਕਿਸੇ ਨੂੰ ਪੈਸੇ ਨਹੀਂ ਦੇਣੇ, ਘਰੇ ਵੀ ਅਸੀਂ ਪਹੁੰਚਾਵਾਂਗੇ।
ਆਟੋ ਜਿਹੜਾ ਉਰੇ ਤੇ ਕਰੂੰਗੇ ਤੁਸੀਂ ਪੈਸੇ ਦਊਂਗੇ ਬੀਬੀ ਤੁਹਾਨੂੰ, ਤੁਸੀਂ ਆਟੋ ਵਾਲੇ ਨੂੰ ਦੇ ਦਿਓ, ਠੀਕ ਹੈ?
ਦਸ ਦਸ ਹਜ਼ਾਰ ਰੁਪਏ ਨਾਲ ਦੇ ਦੋ ਹੁਣ।
ਦਸ ਦਸ ਹਜ਼ਾਰ ਰੁਪਏ ਤੁਹਾਨੂੰ ਨਾਲ ਦੇ ਦਿਓ।
ਐ ਐ ਕਰ ਦਾ
ਦਸ ਦਸ ਦੇ ਦੇ ਨਾਲ ਹੀ ਹੁਣ।
ਓਏ ਬੈਗ ਕੱਢ ਕੇ ਲਿਆ ਗੱਡੀ ਚੋਂ ਇੰਦਰਜੀਤ।
ਕੱਢ ਰੱਖੇ ਮੈਂ ਵੀਰੇ, ਰੱਖੇ ਬੈਗ।
ਜੇ ਰੱਖਿਆ
ਹੈਗੇ ਬੈਗ ਲਿਆਓ ਕੱਢ ਕੇ।
ਉਹ ਹਰਸ਼ ਨੂੰ ਕਹ ਬੈਗ ਲਿਆਓ ਜਾ। ਉਹ ਬੈਗ ਲੈ ਕੇ ਆ, ਉਹ ਰੱਖੇ ਪਿਆ।
ਖੜ ਜਾ ਇੰਦਰ ਜੀ, ਰਹਿਣ ਦੇ।
ਇੰਦਰ ਜੀ ਨੂੰ ਕਹ ਰਹਿਣ ਦੋ, ਰੱਖੇ ਪਿਆ।
ਇੰਦਰ ਜੀ, ਤੂੰ ਸਾਰਾ ਹਾਂ ਦਸ ਦਸ ਹਜ਼ਾਰ ਰੁਪਏ ਨਾਲ ਦੇ ਦੇ,
ਬਾਕੀ ਖਾਲਸਾ ਜੀ, ਖਾਲਸਾ
ਹਾਂ ਹਾਂ ਹਾਂ, ਮੈਂ
ਬਸ ਬਸ।
ਜੀ ਬਾਕੀ ਘਰ ਕੇ ਉਹ ਬਾਕੀ ਕਿੱਥੇ ਐ?
ਰੱਖਿਆ ਦਸ ਦਸ ਦੇ। ਇੱਥੇ ਇੱਥੇ ਵੀਰੇ, ਇੱਕ ਆਪਾਂ ਦੋ ਦੋ ਕਰਕੇ ਤੋਰਦੇ ਆ, ਉਹ ਫਿਰ ਪਸ਼ੂ ਡਰਨਗੇ।
ਹੈ ਠੀਕ ਆ, ਫਿਰ ਆਪ ਇਕੱਠ
ਚਲੋ
ਪਹਿਲਾਂ ਇਹ ਬਾਬਾ ਜੀ ਨੂੰ ਤਾਂ ਬੁਲਾਓ, ਕਿੰਨੇ ਸੀਗੇ ਲਿਖੇ ਵੇ?
ਪਿੱਛੇ ਕਰ ਦੋ। ਖਾਲਸਾ ਜੀ ਕਿੱਥੇ ਐ?
ਖਾਲਸਾ,
ਉਹਨਾਂ ਬੁਲਾ ਲਓ ਇੱਥੇ।
ਉਹ ਇੱਧਰ ਵੈਰੀਫਾਈ ਕਰਨੀ ਭਰਾਵਾ।
ਵੈਰੀਫਾਈ ਵੀਰੇ, ਆਪਾਂ ਗਲਤ ਆ, ਉਹ ਤਾਂ ਨਹੀਂ
ਉਹ ਖਾਲਸਾ,
ਕਿਹਾ ਤਾਂ ਆਪਾਂ ਨੂੰ ਉਹਨਾਂ
ਉਹਨਾਂ ਦੇ ਨੰਬਰ ਲਿਖੇ ਹੋਏ ਆ ਨਾ ਵੀਰੇ ਕੱਲ।
ਪ੍ਰੋਪਰ
ਉਹ ਉਹਨੇ ਉਹਨੇ ਖਾ ਉਹਨੇ ਆਪਦੇ ਆਪ ਉਹਨੇ ਆਪਾਂ ਆਪਾਂ ਕਾਲੀ ਕਰਦੇ, ਉਹਨੇ ਆਪਦੇ ਹਿਸਾਬ ਨਾਲ
ਆਪਾਂ ਗਲਤ ਹੈ, ਉਹਨੇ ਵੈਰੀਫਾਈ
ਹਾਂ ਹਾਂ ਹਾਂ,
ਉਹਨੇ ਵੈਰੀਫਾਈ ਕਰਕੇ ਦੇਣੇ ਆ।
ਕਰਨੇ ਆ।
ਨਹੀਂ ਆ ਬੀਬੀਆਂ ਤੇ ਕੱਲ ਆਈਆਂ ਏ
ਨਹੀਂ, ਇਹ ਤਾਂ ਇਹਨਾਂ ਨਾਲ ਤਾਂ ਤੋੜ ਦਈਏ।
ਤੋਰਦੇ ਤੋਰਦੇ ਵੀਰੇ, ਇੱਕ ਵਾਰੀ ਉਹ ਦੇਖ ਲੈ ਵੀ
ਹਾਂ,
ਉਦੋਂ ਇੱਕ ਵਾਰੀ ਉਹ ਉਹ ਕੈਸ਼ੀਅਰ ਸਾਹਿਬ ਇੱਧਰ ਆ ਜਾਓ
ਕਿੰਨੇ ਕਿੰਨੇ ਲਿਖੇ ਵੇ ਆ ਉਹ।
ਉਹ ਤੂੰ ਤੂੰ ਮੂਹਰੇ ਚੱਲ
ਯਾਰ, ਚਾਰ ਚਾਰ ਵਾਰੀ ਖਾਲਸਾ ਘਮਾਉਣਾ ਇੱਕ ਗੱਲ। ਆ ਜਾ ਯਾਰ ਇੱਧਰ ਬਾਏ ਇੱਧਰ ਆ।
ਆ ਦੇ ਦਸ ਦੇ ਦੇ ਮਾਤਾ ਨੂੰ।
ਅੱਛਾ ਅੱਛਾ, ਆ ਦਸ ਦਸ ਹਜ਼ਾਰ ਇਹ ਤੁਹਾਨੂੰ।
ਆ ਤੇਰੇ ਟੈਂਪ
ਪੱਲਾ ਨਹੀਂ ਮਾਤਾ, ਹੱਥ ਮਾ ਫੜ, ਪੱਲਾ ਨਹੀਂ, ਹੱਥ ਮਾ ਫੜ।
ਨਾ ਨਾ, ਪੱਲਾ ਨਹੀਂ, ਪੱਲਾ ਨਹੀਂ, ਪਹਿਲਾਂ ਪਹਿਲਾਂ ਸਿਰ ਤੇ ਹੱਥ ਰੱਖੋ।
ਟੈਂਪੂਆਂ ਆ ਟੈਂਪੂਆਂ ਦੇ ਹੈ ਤੇਰਾ ਕਿਰਾਇਆ ਆ ਤੇਰਾ।